ਸਤਿ ਸ਼੍ਰੀ ਅਕਾਲ, ਲੋਕਲ ਸੈਵਨ ਨਿਊਜ਼ ਦੇਖ ਰਹੇ ਹੋ ਤੇ ਮੈਂ ਹਾਂ ਪੁਲਕਿਤ ਕੁਮਾਰ। ਪੰਜਾਬ ਦੇ ਨੌਜਵਾਨ ਲਗਾਤਾਰ ਪੰਜਾਬ ਦਾ ਨਾਮ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਚਮਕਾ ਰਹੇ ਹਨ, ਜਿੱਥੇ ਬੀਤੇ ਦਿਨੀ ਹੀ ਰੂਪਨਗਰ ਦੇ ਸ਼੍ਰੀ ਚਮਕੌਰ ਸਾਹਿਬ ਦੇ ਜੁਝਾਰ ਸਿੰਘ ਪਾਵਰ ਸਲੈਬ ਦੇ ਵਿੱਚ ਅੰਗਰੇਜ਼ਾਂ ਨੂੰ ਪਟਕਣੀ ਦੇ ਕੇ ਪਹਿਲੇ ਨੰਬਰ ਤੇ ਆਏ ਸਨ, ਤਾਂ ਦੂਜੇ ਪਾਸੇ ਰੂਪਨਗਰ ਦਾ ਮਹਿਜ਼ ਪੰਦਰਾਂ ਸਾਲਾ ਯਸ਼ ਕੁਮਾਰ, ਜਿਹੜਾ ਕਿੱਕ ਬਾਕਸਿੰਗ ਦਾ ਖਿਡਾਰੀ ਹੈ ਤੇ ਬੀਤੀ ਦਿਨੀ ਹਰਿਆਣਾ ਦੇ ਗਵਰਨਰ ਅਸ਼ੀਮ ਘੋਸ਼ ਵੱਲੋਂ ਇਹਨਾਂ ਨੂੰ ਇੱਕ ਫੈਪ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਗੱਲਬਾਤ ਵੀ ਕਰਾਂਗੇ, ਪਹਿਲਾਂ ਤਸਵੀਰਾਂ ਦਿਖਾਓ, ਜਿੱਥੇ ਕਿ ਯਸ਼ ਦੇ ਘਰ ਦੇ ਵਿੱਚ ਮੌਜੂਦ ਆ। ਮਹਿਜ਼ ਪੰਦਰਾਂ ਸਾਲ ਦੀ ਉਮਰ ਦਾ ਯਸ਼, ਜਿਸ ਨੇ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਨੇ। ਤਾਂ ਇਹ ਤਸਵੀਰ ਗਣਤੰਤਰ ਦਿਵਸ ਦੀ ਹੈਗੀ ਹੈ, ਜਿੱਥੇ ਕਿ ਤਤਕਾਲੀਨ ਡੀਸੀ ਪ੍ਰੀਤੀ ਯਾਦਵ ਅਤੇ ਐਸਐਸਪੀ ਗੁਲਨੀਤ ਸਿੰਘ ਖੁਰਾਨਾ ਦੇ ਨਾਲ ਮਾਣਯੋਗ ਸਪੀਕਰ ਪੰਜਾਬ ਵਿਧਾਨ ਸਭਾ ਕੁਲਤਾਰ ਸੰਧਵਾਂ ਅਤੇ ਸ਼੍ਰੀ ਚਮਕੌਰ ਸਾਹਿਬ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੱਲੋਂ ਇਹਨਾਂ ਦਾ ਸਨਮਾਨ ਕੀਤਾ ਗਿਆ। ਦੂਜੇ ਪਾਸੇ ਖੇਡਾਂ ਵਤਨ ਪੰਜਾਬ ਦੀਆਂ, ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਖੇਡਾਂ ਨੂੰ ਪ੍ਰਮੋਟ ਕਰਨ ਦੇ ਲਈ ਕੀਤਾ ਗਿਆ, ਉਸ ਦੇ ਵਿੱਚ ਵੀ ਇਹਨਾਂ ਨੂੰ ਵਿਸ਼ੇਸ਼ ਸਨਮਾਨ ਕੀਤਾ ਗਿਆ। ਤਾਂ ਲਗਾਤਾਰ ਇਹਨਾਂ ਵੱਲੋਂ ਇਹ ਜਿਹੜੇ ਮੈਡਲ ਜਿੱਤੇ ਜਾ ਰਹੇ ਨੇ, ਤਾਂ ਗੱਲਬਾਤ ਕਰਦੇ ਹਾਂ, ਯਸ਼ ਕੁਮਾਰ ਦੇ ਨਾਲ ਮੌਜੂਦ ਆ ਉਹਨਾਂ ਦੇ ਘਰ ਦੇ ਵਿੱਚ, ਯਸ਼ ਦੇ ਨਾਲ ਗੱਲਬਾਤ ਕਰਦੇ ਆ ਕਿ ਮਹਿਜ਼ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਦਿਮਾਗ ਦੇ ਵਿੱਚ ਕਿੱਦਾਂ ਆਇਆ ਕਿ ਇਹ ਕਿੱਕ ਬਾਕਸਿੰਗ ਖੇਡ ਨੂੰ ਹੀ ਚੁਣਿਆ ਜਾਵੇ। ਯਸ਼ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਅੱਛਾ, ਮਹਿਜ਼ ਪੰਦਰਾਂ ਸਾਲ ਦੀ ਉਮਰ ਦੇ ਵਿੱਚ, ਕਿਉਂਕਿ ਹਜੇ ਤਾਂ ਬੱਚੇ ਨੂੰ ਮੈਂ ਕਹਾਂਗਾ ਕਿ ਖਾਣ ਦਾ ਵੀ ਨਹੀਂ ਪਤਾ ਹੁੰਦਾ, ਪਹਿਨਣ ਦਾ ਵੀ ਨਹੀਂ ਪਤਾ ਹੁੰਦਾ, ਇੰਨੀ ਛੋਟੀ ਉਮਰ ਦੇ ਵਿੱਚ ਦਿਮਾਗ ਦੇ ਵਿੱਚ ਕਿੱਦਾਂ ਆਇਆ ਤੇ ਕਦੋਂ ਤੋਂ ਤੁਸੀਂ ਖੇਡ ਖੇਡ ਰਹੇ ਹੋ?
ਮੈਂ ਜੀ ਪੰਜ ਛੇ ਸਾਲ ਦਾ ਸੀ ਜਦ ਤੋਂ ਮੈਂ ਸਟਾਰਟ ਕੀਤਾ ਤਾ ਖੇਡਣਾ।
ਅੱਛਾ, ਦਿਮਾਗ ਦੇ ਵਿੱਚ ਕਿੱਦਾਂ ਆ? ਕਿਉਂਕਿ ਹੋਰ ਬਹੁਤ ਖੇਡਾਂ ਨੇ, ਕ੍ਰਿਕਟ ਹੈ, ਕਬੱਡੀ ਹੈ, ਹਾਕੀ ਹੈਗੀ ਹੈ, ਜਿੱਥੇ ਪੰਜਾਬ ਦੀ ਜਿਹੜੇ ਲੋਕ ਨੇ ਉਹਨਾਂ ਦੀ ਕੈਪਟਨ ਵੀ ਜਿਹੜੇ ਪੰਜਾਬ ਤੋਂ ਨੇ, ਚਾਹੇ ਵੂਮਨ ਕ੍ਰਿਕਟ ਟੀਮ ਹੋਵੇ ਜਾਂ ਸ਼ੁਭਮਨ ਗਿੱਲ ਹੋਣ, ਹਾਕੀ ਦੇ ਵਿੱਚ ਵੱਡੇ ਵੱਡੇ ਖਿਡਾਰੀ ਰਹੇ ਨੇ, ਕਬੱਡੀ ਦੇ ਵਿੱਚ ਰਹੇ ਨੇ, ਮਨ ਦੇ ਵਿੱਚ ਕਿੱਦਾਂ ਹੈ ਕਿ ਕਿੱਕ ਬਾਕਸਿੰਗ ਨੂੰ ਹੀ ਚੁਣਿਆ ਜਾਵੇ?
ਛੋਟੇ ਹੀ ਇੱਦਾਂ ਸ਼ੌਂਕ ਸੀਗਾ ਵੀ ਫਾਈਟ ਕਰੀਏ ਮੂਵੀਜ਼ ਵਗੈਰਾ ਦੇਖ ਕੇ, ਤਾਂ ਇੱਕ ਦਿਨ ਟਰਾਇਲ ਦਿੱਤੇ ਸੀ ਸਕੂਲ 'ਚ, ਤਾਂ ਫਿਰ ਸਿਲੈਕਸ਼ਨ ਹੋ ਗਈ, ਉੱਥੇ ਹੀ ਜਰਨੀ ਨਵੀਂ ਸ਼ੁਰੂ ਹੋਈ, ਫਿਰ ਉੱਥੇ ਹੀ ਨੈਸ਼ਨਲ ਲੈਵਲ ਤੱਕ ਮੈਡਲ ਲੈ ਕੇ ਆਏ।
ਅੱਛਾ, ਜੇਕਰ ਮੈਂ ਬੈਕ ਦੀ ਗੱਲ ਕਰਾਂ, ਪਿੱਛੇ ਤੁਹਾਡੇ ਗੱਲ ਕਰਾਂ, ਤਾਂ ਸ਼ੁਰੂਆਤ ਕਿੱਦਾਂ ਹੋਈ? ਕਿਉਂਕਿ ਦਿਮਾਗ ਦੇ ਵਿੱਚ ਇੱਕ ਠਾਣਨਾ ਪੈਂਦਾ ਹੈ ਕਿ ਮੈਂ ਕਿੱਕ ਬਾਕਸਿੰਗ ਦੇ ਵਿੱਚ ਹੀ ਆਪਣਾ ਫਿਊਚਰ ਬਣਾਉਣਾ, ਤਾਂ ਦਿਮਾਗ ਦੇ ਵਿੱਚ ਗੱਲ ਤਾਂ ਚਲੋ ਆ ਗਈ ਕਿ ਤੁਸੀਂ ਠਾਣ ਲਿਆ, ਫਿਲਮਾਂ ਦੇਖੀਆਂ ਨੇ, ਮਹਿਜ਼ ਪੰਜ ਛੇ ਸਾਲ ਦੀ ਉਮਰ ਇੱਕ ਬੱਚਾ ਜਦੋਂ ਆਪਣੇ ਮਾਂ-ਬਾਪ ਤੁਰਨਾ ਸਿਖਾਉਂਦੇ ਨੇ, ਤਾਂ ਮਹਿਜ਼ ਪੰਦਰਾਂ ਸਾਲ ਦੀ ਉਮਰ ਹੁਣ ਮੌਜੂਦਾ ਹੈਗੀ ਆ ਤੁਹਾਡੀ, ਤਾਂ ਸ਼ੁਰੂਆਤ ਕਿੱਦਾਂ ਹੋਈ ਤੇ ਇਸ ਦੇ ਫਿਜ਼ੀਕਲ ਮਾਪਦੰਡ ਕੀ ਨੇ? ਕਿਉਂਕਿ ਕਬੱਡੀ ਦੇ ਵਿੱਚ ਦੇਖਿਆ ਜਾਂਦਾ ਖੁਰਾਕ ਵਧੀਆ ਹੋਣੀ ਚਾਹੀਦੀ ਹੈ, ਹਾਕੀ ਦੇ ਵਿੱਚ ਵਧੀਆ ਖਿਡਾਰੀ ਹੋਣਾ ਚਾਹੀਦਾ ਤੇ ਕ੍ਰਿਕਟ ਦੇ ਵਿੱਚ ਵੀ ਜਿਹੜਾ ਜੇਕਰ ਵਧੀਆ ਖਿਡਾਰੀ ਹੁੰਦਾ ਤਾਂ ਉਸਦੀ ਹੀ ਸਿਲੈਕਸ਼ਨ ਹੁੰਦੀ ਹੈ, ਤਾਂ ਇਸ ਦੇ ਫਿਜ਼ੀਕਲ ਮਾਪਦੰਡ ਕੀ ਕੀ ਨੇ?
ਫਿਜ਼ੀਕਲੀ ਤਾਂ ਸਰ ਇੱਦਾਂ ਹੈ ਵੀ ਇਹਦੀ ਵੇਟ ਕੈਟਾਗਰੀਜ਼ ਹੁੰਦੀ ਹੈ, ਇੱਕ ਲੋ ਡਿਵੀਜ਼ਨ ਅਤੇ ਹਾਈ ਵੇਟ ਡਿਵੀਜ਼ਨ। ਤੁਹਾਨੂੰ ਆਪਣਾ ਵੇਟ ਮੇਨਟੇਨ ਕਰਨਾ ਪੈਂਦਾ ਅਤੇ ਆਪਣੀ ਡਾਈਟ ਮੇਨਟੇਨ ਕਰਨੀ ਪੈਂਦੀ ਹੈ। ਉਹਦੇ ਹਿਸਾਬ ਨਾਲ ਤੁਸੀਂ ਅੱਗੇ ਖੇਡਣਾ ਅਤੇ ਆਪਣੀ ਜਿਹੜੀ ਤੁਹਾਡੀ ਸਕਿੱਲਸ ਵਗੈਰਾ ਨੇ ਉਹ ਤੁਸੀਂ ਆਪਣੇ ਕੋਚ ਤੋਂ ਸਿੱਖਣੀ ਹੈ ਅਤੇ ਜੇ ਤੁਸੀਂ ਟ੍ਰੇਨਿੰਗ ਵਧੀਆ ਲੈਣੀ ਤਾਂ ਤੁਸੀਂ ਬਾਹਰ ਵੀ ਜਾ ਸਕਦੇ ਆ, ਇੰਡੀਆ ਤੋਂ ਬਾਹਰ ਵੀ ਅੱਛੇ ਟ੍ਰੇਨਰਸ ਨੇ, ਪਰ ਸਰਕਾਰ ਦੇ ਵੱਲੋਂ ਕੋਈ ਹੈਲਪ ਨਹੀਂ ਹੈ ਸਰ, ਕਿਉਂਕਿ ਜਿੱਥੇ ਮੈਂ ਰਹਿੰਦਾ ਹਾਂ ਇੱਥੇ ਕੋਈ ਕੋਚ ਨਹੀਂ ਹੈਗਾ। ਮੈ ਮੈਨੂੰ ਰੋਪੜ ਤੋਂ ਬਾਹਰ ਜਾ ਕੇ ਟ੍ਰੇਨਿੰਗ ਲੈਣੀ ਪੈਂਦੀ ਹੈ ਅਤੇ ਇੰਟਰਨੈਸ਼ਨਲ ਕੈਂਪਸ ਲਾਉਣੇ ਪੈਂਦੇ ਆ, ਕਿਉਂਕਿ ਸਾਡੇ ਇੰਡੀਆ ਵਿੱਚ ਜ਼ਿਆਦਾ ਟ੍ਰੇਨਰ ਨਹੀਂ।
ਅੱਛਾ, ਮਾਂ-ਬਾਪ ਦਾ ਸਹਿਯੋਗ, ਕਿਉਂਕਿ ਪੰਦਰਾਂ ਸਾਲ ਦੀ ਉਮਰ ਉਹ ਉਮਰ ਹੈਗੀ ਆ ਜਦੋਂ ਮਾਂ-ਬਾਪ ਬੱਚੇ ਨੂੰ ਚੱਲਣਾ ਸਿਖਾਉਂਦੇ ਨੇ, ਖਾਣਾ ਸਿਖਾਉਂਦੇ ਨੇ, ਮਾਂ-ਬਾਪ ਦਾ ਸਹਿਯੋਗ ਕਿੱਦਾਂ ਦਾ? ਤੁਹਾਡੇ ਫਾਦਰ ਨੇ ਜਿਹੜੇ ਬੇਸ਼ੱਕ ਸਰਕਾਰੀ ਮੁਲਾਜ਼ਮ ਨੇ, ਕੈਮਰੇ ਦੇ ਅੱਗੇ ਆ ਕੇ ਨਹੀਂ ਦੱਸ ਸਕਦੇ, ਪਰ ਮਾਂ-ਬਾਪ ਦਾ ਸਹਿਯੋਗ ਕਿੱਦਾਂ ਦਾ ਰਿਹਾ ਤੁਹਾਡਾ?
ਫਾਦਰ ਸਾਹਿਬ ਦਾ ਸਹਿਯੋਗ ਬਹੁਤ ਵੱਡਾ ਹੈ, ਕਿਉਂਕਿ ਉਹਨਾਂ ਨੇ ਕਦੇ ਵੀ ਡੀਮੋਟੀਵੇਟ ਨਹੀਂ ਹੋਣ ਦਿੱਤਾ। ਜੇ ਮੈਂ ਕਦੇ ਟੂਰਨਾਮੈਂਟ ਹਾਰ ਵੀ ਜਾਂਦੇ ਸੀ, ਉਹਨਾਂ ਨੇ ਕਹਿਣਾ ਕੋਈ ਚੱਕਰ ਨਹੀਂ, ਤੂੰ ਖੇਡ, ਕੋਈ ਗੱਲ ਨਹੀਂ, ਅੱਗੇ ਵੱਧ, ਡੀਮੋਟੀਵੇਟ ਨਹੀਂ ਹੋਣਾ। ਹਾਲੇ ਹਾਲੇ ਵੀ ਮੋਟੀਵੇਟ ਕਰਦੇ ਵੀ ਅੱਗੇ ਖੇਡ। ਰੋਜ਼ ਮੈਨੂੰ ਪ੍ਰੈਕਟਿਸ 'ਤੇ ਲੈ ਕੇ ਜਾਣਾ ਵੀ ਇਹ ਆਹ ਐਕਸਰਸਾਈਜ਼ ਰਹਿ ਗਈ, ਆਹ ਐਕਸਰਸਾਈਜ਼ ਕਰੋ, ਆਹ ਕਰੋ, ਆਹ ਖਾਓ, ਦੱਬ ਕੇ ਖਾਓ, ਫਿਰ ਵੀ ਮੈਚ ਆਉਣ ਲੱਗੇ ਆ, ਮੈਚ ਦੀ ਤਿਆਰੀ ਕਰੋ। ਕਦੇ ਡੀਮੋਟੀਵੇਟ ਨਹੀਂ ਹੋਣ ਦਿੱਤਾ, ਹਮੇਸ਼ਾ ਮੋਟੀਵੇਟ ਕਰਕੇ ਰੱਖਿਆ।
ਅੱਛਾ, ਇੱਕ ਅਵਾਰਡ ਦਿਖਾਉਣਾ ਚਾਹੁੰਦਾ ਜਿੱਥੇ ਕਿਕ ਬਾਕਸਿੰਗ ਖੇਡ ਦੇ ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਸਨਮਾਨਿਤ ਕੀਤਾ ਗਿਆ, ਤਸਵੀਰ ਵੀ ਦਿਖਾਈ ਹੈ ਮਾਣਯੋਗ ਜਿਹੜੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਕੁਲਤਾਰ ਸੰਧਵਾਂ। ਤਾਂ ਇਸ ਬਾਬਤ ਵੀ ਗੱਲਬਾਤ ਕਰ ਲੈਂਦੇ। ਯਸ਼, ਜਦੋਂ ਅਵਾਰਡ ਮਿਲਿਆ ਹੈਗਾ ਤੁਹਾਨੂੰ ਛੱਬੀ ਜਨਵਰੀ ਦੋ ਹਜ਼ਾਰ ਚੌਵੀ ਨੂੰ, ਤਾਂ ਉਸ ਵੇਲੇ ਮਨ ਦੇ ਵਿੱਚ ਕੀ ਚੱਲ ਰਿਹਾ ਸੀ? ਕਿਉਂਕਿ ਮਾਣਯੋਗ ਸਪੀਕਰ ਸਾਹਿਬ ਨੇ ਸਾਡੇ ਖੇਡਾਂ ਨੂੰ ਲੈ ਕੇ ਲੋਕਾਂ ਨੂੰ ਲਗਾਤਾਰ ਉਹ ਮੋਟੀਵੇਟ ਵੀ ਕਰਦੇ ਨੇ, ਤਾਂ ਉਦੋਂ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਸੀ?
ਥੋੜ੍ਹੀ ਨਰਵਸਨੈਸ ਸੀ, ਪਰ ਜਦ ਅਵਾਰਡ ਦਿੱਤਾ ਬਹੁਤ ਵਧੀਆ ਲੱਗਿਆ, ਸਰ ਨੇ ਅਵਾਰਡ ਦਿੱਤਾ ਅਤੇ
ਤਾਂ ਅਕਸਰ ਪੰਦਰਾਂ ਸਾਲ ਦੀ ਉਮਰ ਹੈਗੀ ਆ ਤਾਂ ਘਬਰਾਉਣ ਜ਼ਰੂਰ। ਯਸ਼ ਨਾਲ ਗੱਲਬਾਤ ਜਾਰੀ ਰੱਖਾਂਗੇ। ਜਾਂ ਜਦੋਂ ਫੈਪ ਅਵਾਰਡ ਮਿਲਿਆ, ਸਭ ਤੋਂ ਪਹਿਲਾਂ ਤਾਂ ਮਾਣਯੋਗ ਗਵਰਨਰ ਮੌਜੂਦ ਸੀ ਹਰਿਆਣੇ ਦੇ, ਹੋਰ ਕਿਹੜੇ ਕਿਹੜੇ ਵਿਅਕਤੀ ਉੱਥੇ ਮੌਜੂਦ ਸੀ ਜਦੋਂ ਅਵਾਰਡ ਮਿਲਿਆ ਸੀ?
ਐਫ ਏ ਪੀ ਦੇ ਪ੍ਰੈਜ਼ੀਡੈਂਟ ਸੀਗੇ ਅਤੇ ਗੁਰਨਾਮ ਭੁੱਲਰ ਜੀ ਸੀਗੇ ਜਿਨ੍ਹਾਂ ਨੇ ਅਵਾਰਡ ਦਿੱਤਾ ਸੀ। ਅਤੇ
ਜਾਂ ਮਨ ਦੇ ਵਿੱਚ ਕੀ ਚੱਲ ਰਿਹਾ? ਗੁਰਨਾਮ ਭੁੱਲਰ ਨੂੰ ਮਿਲਣ ਦਾ ਸੁਪਨਾ ਹਰ ਇੱਕ ਉਸ ਪੰਜਾਬੀ ਸ਼ਖਸ ਦਾ ਰਹਿੰਦਾ ਜਿਹੜਾ ਉਹਨਾਂ ਦਾ ਫੈਨ ਹੈ। ਤੁਹਾਨੂੰ ਤਾਂ ਖੁਦ ਅਵਾਰਡ ਦਿੱਤਾ ਗਿਆ ਉਹਨਾਂ ਵੱਲੋਂ, ਦਿਮਾਗ ਦੇ ਵਿੱਚ ਕੀ ਚੱਲ ਰਿਹਾ ਸੀ?
ਨਰਵਸਨੈਸ ਸੀਗੀ। ਜਦੋਂ ਮੇਰਾ ਨਾਮ ਅਨਾਊਂਸ ਹੋਇਆ, ਮੈਂ ਸਟੇਜ 'ਤੇ ਗਿਆ, ਮੈਂ ਹੱਥ ਮਿਲਾਇਆ ਉਹਨਾਂ ਨਾਲ, ਤਾਂ ਵਧੀਆ ਲੱਗਿਆ ਵੀ ਅਵਾਰਡ ਮੈਨੂੰ ਮਿਲਿਆ, ਨੈਸ਼ਨਲ ਅਵਾਰਡ ਮਿਲਿਆ, ਥੋੜ੍ਹਾ ਪ੍ਰਾਊਡ ਹੋਇਆ ਮੈਨੂੰ।
ਜੇ ਫੈਪ ਅਵਾਰਡ ਦੀ ਸਿਲੈਕਸ਼ਨ ਕਿੱਦਾਂ ਹੁੰਦੀ ਹੈ? ਕਿਉਂਕਿ ਅਮੂਮਨ ਦੇਖਦੇ ਹਾਂ ਕਿ ਜਾਂ ਤਾਂ ਸਰਕਾਰ ਵੱਲੋਂ ਨਾਮ ਭੇਜੇ ਜਾਂਦੇ ਹਨ ਜਾਂ VOTING ਕਰਵਾਈ ਜਾਂਦੀ ਹੈ, ਫੈਪ ਅਵਾਰਡ ਦੀ ਸਿਲੈਕਸ਼ਨ ਕਿੱਦਾਂ ਹੁੰਦੀ ਹੈ?
ਇਹ ਸਕੂਲਸ ਵੱਲੋਂ ਰਿਕਮੈਂਡ ਹੁੰਦੇ ਆ ਵੀ ਸਕੂਲਸ ਨੂੰ ਡਿਮਾਂਡ ਹੁੰਦੀ ਆ ਵੀ ਤੁਹਾਡੇ ਜੇ ਨੈਸ਼ਨਲ ਪਲੇਅਰਸ, ਇੰਟਰਨੈਸ਼ਨਲ ਪਲੇਅਰਸ, ਉਹ ਰਿਕਮੈਂਡ ਕਰਦੇ ਅੱਗੇ ਨੇਮਸ ਵੀ ਸਾਡੇ ਸਕੂਲ 'ਚ।
ਅੱਛਾ, ਪੰਜਾਬ ਸਰਕਾਰ ਵੱਲੋਂ ਕੀ ਅਪੀਲ ਕਰਨਾ ਚਾਹੁੰਦੇ, ਕਿਉਂਕਿ ਲਗਾਤਾਰ ਪੰਜਾਬ ਸਰਕਾਰ ਖੇਡਾਂ ਨੂੰ ਲੈ ਕੇ ਪ੍ਰਮੋਟ ਕਰ ਰਹੀ ਹੈ। ਖੇਡਾਂ ਵਤਨ ਪੰਜਾਬ ਦੀਆਂ ਤਿੰਨ ਸੀਜ਼ਨ ਹੋ ਚੁੱਕੇ ਨੇ, ਬੇਸ਼ੱਕ ਇਸ ਵਾਰੀ ਚੌਥਾ ਸੀਜ਼ਨ ਕੁਝ ਕਾਰਨਾਂ ਦੇ ਕਾਰਨ ਰੱਦ ਕਰਨਾ ਪਿਆ। ਅਪੀਲ ਕੀ ਕਰਨਾ ਚਾਹੋਗੇ, ਕਿਉਂਕਿ ਕਿੱਕ ਬਾਕਸਿੰਗ ਮਹਿਜ਼ ਰੇਅਰ ਜੀ, ਇਹ ਨਾਮ ਵੀ ਕਈ ਲੋਕਾਂ ਨੇ ਨਹੀਂ ਸੁਣਿਆ ਹੋਵੇਗਾ, ਤਾਂ ਪੰਜਾਬ ਸਰਕਾਰ ਨੂੰ, ਕਿਉਂਕਿ ਖੇਡ ਮੰਤਰਾਲਾ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਕੋਲ ਹੈਗਾ, ਤਾਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਪੰਜਾਬ ਸਰਕਾਰ ਨੂੰ?
ਇੱਕ ਵਧੀਆ ਕੋਚ ਦੀ, ਜਿਹੜਾ ਕਿਕ ਬਾਕਸਿੰਗ ਦਾ coach, M M A gym training the coach the demand ਕਰਨਾ ਚਾਹੂੰਗਾ ਅਤੇ ਸਪੋਂਸਰਸ ਦੀ ਡਿਮਾਂਡ ਕਰਨਾ ਚਾਹੂੰਗਾ ਵੀ ਵਧੀਆ ਵੀ ਅਸੀਂ ਵਧੀਆ ਲੈਵਲ 'ਤੇ ਖੇਲਣਾ ਤਾਂ ਸਾਨੂੰ ਕੋਚ ਵਧੀਆ ਚਾਹੀਦੇ ਅਤੇ ਸਪੋਂਸਰ ਚਾਹੀਦੇ ਜਿਹਦੇ ਨਾਲ ਅਸੀਂ ਖੇਡ ਸਕੀਏ ਵਧੀਆ ਤਰੀਕੇ ਨਾਲ।
ਤਾਂ ਰੂਪਨਗਰ ਦਾ ਯਸ਼, ਜਿਸ ਦੇ ਦਿਮਾਗ ਦੇ ਵਿੱਚ ਮਹਿਜ਼ ਪੰਜ ਛੇ ਸਾਲ ਦੀ ਉਮਰ ਦੇ ਵਿੱਚ ਕਿੱਕ ਬਾਕਸਿੰਗ ਖੇਡ ਨੂੰ ਚੁਣਨ ਦਾ ਮਨ ਬਣਾਇਆ ਗਿਆ, ਪਰ ਹੁਣ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਗਈਆਂ ਨੇ, ਜਿੱਥੇ ਤੁਹਾਨੂੰ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਰੂਪਨਗਰ ਦੇ ਸ਼੍ਰੀ ਚਮਕੌਰ ਸਾਹਿਬ ਦਾ ਜੁਝਾਰ ਸਿੰਘ ਜੀ ਨੇ ਅੰਗਰੇਜ਼ਾਂ ਨੂੰ ਪਟਕਣੀ ਦੇ ਕੇ ਉਹਨਾਂ ਦੇ ਦੇਸ਼ ਦੇ ਵਿੱਚ ਭੰਗੜੇ ਪਾ ਕੇ ਸੈਲੀਬ੍ਰੇਟ ਕੀਤਾ ਸੀ। ਦੂਜੇ ਪਾਸੇ ਗੁਰਨਾਮ ਭੁੱਲਰ, ਜਿਹੜੇ ਪੰਜਾਬ ਦੇ ਬਲਕਿ ਪੂਰੇ ਇੰਡੀਆ ਦੇ ਵਿੱਚ ਮਸ਼ਹੂਰ ਕਲਾਕਾਰ ਨੇ, ਉਹਨਾਂ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਤਾਂ ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਕਿੱਕ ਬਾਕਸਿੰਗ ਖੇਡ ਨੂੰ ਪ੍ਰਮੋਟ ਕਰਨ ਦੇ ਲਈ ਕੋਈ ਨਾ ਕੋਈ ਯੋਜਨਾ ਬਣਾਈ ਜਾਵੇ, ਤਾਂ ਕਿ ਯਸ਼ ਵਰਗੇ ਹੋਰ ਨੌਜਵਾਨ ਇਸ ਖੇਡ ਦੇ ਵਿੱਚ ਆ ਸਕਣ ਅਤੇ ਆਪਣੇ ਮਾਂ-ਬਾਪ ਅਤੇ ਦੇਸ਼ ਦਾ ਨਾਮ ਚਮਕਾਉਣ ਸਕਣ। ਰੂਪਨਗਰ ਤੋਂ ਸਹਿਯੋਗੀ ਅਰੁਣ ਦੇ ਨਾਲ ਪੁਲਕਿਤ ਕੁਮਾਰ, ਲੋਕਲ ਸੈਵਨ ਨਿਊਜ਼।